ਅੱਜ ਆਪਾਂ ਗੱਲ ਕਰਾਂਗੇ ਭਾਰਤ ਵਿੱਚ ਚਾਹ ਦੇ ਇਤਿਹਾਸ ਬਾਰੇ। ਚਾਹ ਸਿਰਫ਼ ਇੱਕ ਪੀਣ ਵਾਲੀ ਚੀਜ਼ ਨਹੀਂ, ਸਗੋਂ ਸੰਸਕ੍ਰਿਤੀ ਤੇ ਸਾਡੇ ਰੋਜ਼ਾਨਾ ਦੇ ਜੀਵਨ ਦਾ ਹਿੱਸਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਭਾਰਤ ਵਿੱਚ ਚਾਹ ਕਿਵੇਂ ਆਈ, ਕਿਵੇਂ ਲੋਕਾਂ ਦੀ ਰੋਜ਼ਾਨਾ ਦੀ ਜ਼ਿੰਦਗੀ ਦਾ ਹਿੱਸਾ ਬਣੀ? ਆਓ ਜਾਣਦੇ ਹਾਂ ਇਸ ਵੀਡੀਓ ਵਿੱਚ। ਅਸਲ ਵਿੱਚ ਚਾਹ ਚੀਨ ਤੋਂ ਆਈ ਸੀ। ਚੀਨ ਵਿੱਚ ਬਹੁਤ ਸਾਲਾਂ ਤੋਂ ਲੋਕ ਚਾਹ ਪੀ ਰਹੇ ਸਨ। 17ਵੀਂ ਸਦੀ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਚੀਨ ਤੋਂ ਚਾਹ ਦੇ ਬੀਜ ਭਾਰਤ ਵਿੱਚ ਲਿਆਂਦੇ। ਉਸ ਨੇ ਸੋਚਿਆ ਕਿ ਹੁਣ ਚਾਹ ਭਾਰਤ ਵਿੱਚ ਹੀ ਉਗਾਵਾਂਗੇ, ਕਿਉਂਕਿ ਪਹਿਲਾਂ ਚਾਹ ਬ੍ਰਿਟਿਸ਼ ਦੇਸ਼ਾਂ ਤੋਂ ਆਉਂਦੀ ਸੀ। ਚੀਨ ਤੋਂ ਲਿਆਂਦਾ ਗਿਆ ਬੀਜ ਸਿਰਫ਼ ਅਮੀਰਾਂ ਦੀ ਮਹਿਮਾਨੀ ਲਈ ਸੀ। ਆਮ ਲੋਕਾਂ ਤੱਕ ਇਸ ਬੀਜ ਨੂੰ ਪਹੁੰਚਣ ਲਈ ਬਹੁਤ ਦੇਰ ਲੱਗੀ। 1823 ਵਿੱਚ ਸਕਾਟਿਸ਼ ਖੋਜਕਾਰ ਰਾਬਰਟ ਬਰੂਸ ਨੇ ਅਸਾਮ ਦੇ ਜੰਗਲਾਂ ਵਿੱਚ ਚਾਹ ਦੇ ਬੂਟਿਆਂ ਦੀ ਖੋਜ ਕੀਤੀ। ਉਸ ਸਮੇਂ ਦੇ ਬੂਟੇ ਮੁੱਖ ਤੌਰ ਤੇ ਵਾਈਲਡ ਸਨ। ਅੰਗਰੇਜ਼ਾਂ ਨੇ ਫੌਜ ਅਤੇ ਲੋਕਾਂ ਦੀ ਮਦਦ ਨਾਲ ਇੱਥੇ ਚਾਹ ਦਾ ਬਾਗ ਬਣਾ ਕੇ ਵਪਾਰ ਸ਼ੁਰੂ ਕੀਤਾ। ਅਸਾਮ ਦੀ ਇਸ ਚਾਹ ਦਾ ਰੰਗ ਕਾਲਾ ਤੇ ਸੁਗੰਧਿਤ ਹੁੰਦਾ ਹੈ। ਇਹ ਬਰਫੀਲੇ ਹਵਾਵਾਂ ਤੇ ਨਮੀ ਵਾਲੇ ਮੌਸਮ ਲਈ ਬਹੁਤ ਵਧੀਆ ਹੈ। ਅਸਾਮ ਦੀ ਚਾਹ ਨੂੰ ਅੱਜ ਵੀ ਭਾਰਤ ਦੀ ਸਭ ਤੋਂ ਪ੍ਰਸਿੱਧ ਚਾਹ ਮੰਨਿਆ ਜਾਂਦਾ ਹੈ। ਅਸਾਮ ਤੋਂ ਇਲਾਵਾ ਦੱਖਣੀ ਭਾਰਤ ਵਿੱਚ ਵੀ ਚਾਹ ਦੀ ਖੇਤੀ ਸ਼ੁਰੂ ਹੋਈ, ਖਾਸ ਕਰਕੇ ਨੀਲਗਿਰੀ ਹਿਲਜ਼, ਤਾਮਿਲਨਾਡੂ ਅਤੇ ਕਰਨਾਟਕਾ ਵਿੱਚ। ਇੱਥੇ ਦੀ ਹਵਾ, ਮਿੱਟੀ ਤੇ ਮੌਸਮ ਚਾਹ ਦੇ ਬੂਟਿਆਂ ਲਈ ਬਿਲਕੁਲ ਵਧੀਆ ਸੀ। ਨੀਲਗਿਰੀ ਚਾਹ ਆਪਣੇ ਹਲਕੇ ਸਵਾਦ ਤੇ ਸੁਗੰਧ ਲਈ ਬਹੁਤ ਮਸ਼ਹੂਰ ਸੀ। ਬ੍ਰਿਟਿਸ਼ ਨੇ ਇੱਥੇ ਆਧੁਨਿਕ ਖੇਤੀ ਤਕਨੀਕ ਲਗਾ ਕੇ ਚਾਹ ਦਾ ਵਪਾਰ ਵਧਾਇਆ। ਸ਼ੁਰੂ ਵਿੱਚ ਚਾਹ ਸਿਰਫ਼ ਅਮੀਰਾਂ ਤੇ ਬ੍ਰਿਟਿਸ਼ ਅਧਿਕਾਰੀਆਂ ਲਈ ਸੀ, ਪਰ ਜਿਵੇਂ ਹੀ 20ਵੀਂ ਸਦੀ ਆਈ, ਚਾਹ ਆਮ ਲੋਕਾਂ ਦੇ ਰੋਜ਼ਾਨਾ ਜੀਵਨ ਦਾ ਹਿੱਸਾ ਬਣ ਗਈ। ਚਾਹ ਲੋਕਾਂ ਨੇ ਰੋਜ਼ਾਨਾ ਦੀ ਗੱਲਬਾਤ, ਮੀਟਿੰਗਾਂ ਤੇ ਘਰ ਦੀਆਂ ਰਸੋਈਆਂ ਦੀ ਆਦਤ ਬਣਾ ਲਈ। ਲਗਭਗ 800 ਮਿਲੀਅਨ ਤੋਂ 1 ਬਿਲੀਅਨ ਕੱਪ ਚਾਹ ਹਰ ਰੋਜ਼ ਭਾਰਤ ਵਿੱਚ ਪੀਤੀ ਜਾਂਦੀ ਹੈ। ਇੱਕ ਆਮ ਭਾਰਤੀ ਦਿਨ ਵਿੱਚ ਔਸਤ 2-4 ਕੱਪ ਜ਼ਰੂਰ ਪੀਂਦਾ ਹੈ। ਟੀ ਬੋਰਡ ਆਫ ਇੰਡੀਆ ਮੁਤਾਬਕ ਭਾਰਤ ਵਿੱਚ ਸਾਲਾਨਾ ਅੱਧਾ ਮਿਲੀਅਨ ਟਨ ਤੋਂ ਵੱਧ ਚਾਹ ਖਰਚ ਹੁੰਦੀ ਹੈ। ਇਹ ਦੁਨੀਆ ਦੀ ਸਭ ਤੋਂ ਵੱਡੀਆਂ ਖਪਤਾਂ ਵਿੱਚੋਂ ਇੱਕ ਹੈ। ਉੱਤਰੀ ਭਾਰਤ, ਖਾਸ ਕਰਕੇ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼ ਤੇ ਦਿੱਲੀ, ਇਹਨਾਂ ਇਲਾਕਿਆਂ ਵਿੱਚ ਚਾਹ ਸਭ ਤੋਂ ਜ਼ਿਆਦਾ ਪੀਤੀ ਜਾਂਦੀ ਹੈ। ਭਾਰਤ ਅੱਜ ਵਰਲਡ ਦਾ ਦੂਸਰਾ ਸਭ ਤੋਂ ਵੱਡਾ ਚਾਹ ਜਨਰੇਟ ਦੇਸ਼ ਹੈ। ਅਸਾਮ, ਨੀਲਗਿਰੀ, ਦਾਰਜੀਲਿੰਗ, ਮਿਜ਼ੋਰਮ ਤੇ ਕੇਰਲਾ ਇਸ ਵਿੱਚ ਖਾਸ ਰੋਲ ਨਿਭਾਉਂਦੇ ਹਨ। ਚਾਹ ਦਾ ਉਦਯੋਗ ਹਜ਼ਾਰਾਂ ਲੋਕਾਂ ਨੂੰ ਰੁਜ਼ਗਾਰ ਦਿੰਦਾ ਹੈ। ਚਾਹ ਦਾ ਨਿਰਯਾਤ ਵੀ ਭਾਰਤ ਦੀ ਅਰਥ ਵਿਵਸਥਾ ਲਈ ਜ਼ਰੂਰੀ ਹੈ। ਭਾਰਤ ਵਿੱਚ ਚਾਹ ਸਿਰਫ਼ ਪੀਣ ਵਾਲੀ ਚੀਜ਼ ਨਹੀਂ, ਇਹ ਸੱਭਿਆਚਾਰ ਦਾ ਹਿੱਸਾ ਵੀ ਹੈ। ਸਟਰੀਟ ਚਾਹ ਵਾਲੇ ਹਰ ਕੋਨੇ ਵਿੱਚ ਮਿਲਦੇ ਨੇ। ਮੀਟਿੰਗਾਂ ਤੇ ਗੱਲਬਾਤ ਵਿੱਚ ਚਾਹ ਦਾ ਵੱਡਾ ਰੋਲ ਹੈ। ਚਾਹ ਨੇ ਲੋਕਾਂ ਨੂੰ ਇਕੱਠੇ ਬੈਠ ਕੇ ਸਮਾਜਿਕ ਤੌਰ ਤੇ ਮਿਲਣ ਦਾ ਮੌਕਾ ਦਿੱਤਾ ਹੈ। ਚਾਹ ਦਾ ਇਤਿਹਾਸ ਸਾਡੇ ਦੇਸ਼ ਦੀ ਵਪਾਰਕ, ਰੋਜ਼ਾਨਾ ਜੀਵਨ ਤੇ ਸੱਭਿਆਚਾਰ ਨਾਲ ਘੁਲ-ਮਿਲ ਹੈ। ਅੱਜ ਭਾਰਤ ਵਿੱਚ ਚਾਹ ਸਿਰਫ਼ ਪੀਣ ਵਾਲੀ ਚੀਜ਼ ਨਹੀਂ, ਇਹ ਸਾਡੇ ਲੋਕਾਂ ਦੀ ਸ਼ਖਸੀਅਤ ਦਾ ਹਿੱਸਾ ਹੈ। ਅਗਲੀ ਵਾਰ ਜਦੋਂ ਤੁਸੀਂ ਚਾਹ ਪੀਓ ਤਾਂ ਇਸ ਦੇ ਸਫ਼ਰ ਦੀ ਕਦਰ ਕਰੋ, ਚੀਨ ਤੋਂ ਭਾਰਤ ਤੇ ਫਿਰ ਸਾਡੇ ਘਰ ਤੱਕ। ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।